ਚਲੋ ਜੀ, ਦਰਬਾਰ ਦੇਖੋ। ਹਾਂਜੀ।
ਤੇ ਇਹ ਉਹ ਦਰਗਾਹ ਆ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਛੇਵੇਂ ਜਾਮੇ ਚ ਆ ਕੇ ਦੁੱਧ ਪੀਤਾ ਸੀ ਬਾਬਾ ਬੁੱਢਣ ਸ਼ਾਹ ਜੀ ਦੇ ਕੋਲੋਂ।
ਤੇ ਲਓ ਜੀ, ਹੁਣ ਆਪਾਂ ਤੇਲ ਲੈਂਦੇ ਆ। ਚਲੋ ਜੀ, ਚਲੋ ਜੀ, ਕਰੋ ਦਰਬਾਰ ਦੇ ਦਰਸ਼ਨ ਜੀ। ਧੰਨ ਧੰਨ ਬਾਬਾ ਬੁੱਢਾ ਸ਼ਾਹ ਜੀ ਮਹਾਰਾਜ।
ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦਾ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਹੁਣ ਕੀਰਤਪੁਰ ਸਾਹਿਬ ਮੱਥਾ ਟੇਕ ਆਏ ਹਾਂ। ਹੁਣ ਅਸੀਂ ਜਾ ਰਹੇ ਹਾਂ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਦੇ ਉੱਤੇ ਤੇ ਚੱਲਦੇ ਆ, ਦਰਸ਼ਨ ਕਰਾਉਂਦੇ ਆ ਤੁਹਾਨੂੰ, ਠੀਕ ਆ? ਚਲੋ। ਚੜ੍ਹ ਜਾਓ ਚੜਾਈਆਂ ਸੰਤੇ। ਲਓ ਜੀ, ਤੇ ਅਸੀਂ ਪੁੱਜ ਚੁੱਕੇ ਹਾਂ। ਪਹਿਲਾਂ ਮੋਟਰਸਾਈਕਲ ਖੜਾ ਕਰ ਦਈਏ। ਚਲੋ, ਤੇ ਇਹ ਹੈ ਦਰਗਾਹ ਬਾਬਾ ਬੁੱਢਣ ਸ਼ਾਹ ਜੀ ਦੀ।
ਲੋ ਜੀ, ਦਰਬਾਰ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਵਾ। ਚਲੋ ਜੀ, ਤਾਂ ਚਲੋ ਹੁਣ ਆਪਾਂ ਚੱਲਦੇ ਆਂ। ਤੇ ਐਂ ਦੀ ਵੀ ਐਂਟਰੀ ਆ, ਪਰ ਉੱਪਰੋਂ ਦੀ ਗਏ ਸੀ। ਵਧੀਆ।
ਤੇ ਇਹ ਉਹ ਦਰਗਾਹ ਆ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਛੇਵੇਂ ਜਾਮੇ ਚ ਆ ਕੇ ਦੁੱਧ ਪੀਤਾ ਸੀ ਬਾਬਾ ਬੁੱਢਣ ਸ਼ਾਹ ਜੀ ਦੇ ਕੋਲੋਂ।
ਪਹਿਲੇ ਜਾਮੇ ਚ ਇਹਨਾਂ ਨੇ ਕਿਹਾ ਸੀ ਕਿ ਮੈਂ ਮਤਲਬ ਕਹਿੰਦੇ ਦੁੱਧ ਛਕੋ, ਕਹਿੰਦੇ ਦੁੱਧ ਕਹਿੰਦੇ ਮੈਂ ਨਹੀਂ ਛਕੂ, ਮੇਰਾ ਮਰਦਾਨਾ ਛਕੂਗਾ।
ਹਾਂ, ਪਹਿਲੇ ਜਾਮੇ 'ਚ ਜਿਹੜਾ ਮਰਦਾਨੇ ਨੇ ਦੁੱਧ ਛਕਾਇਆ ਸੀ ਤੇ ਦੂਸਰੇ ਮਤਲਬ ਛੇਵੇਂ ਜਾਮੇ 'ਚ ਫਿਰ ਉਹਨਾਂ ਨੇ ਆ ਕੇ ਆਪ ਦੁੱਧ ਛਕਿਆ ਸੀ।
ਤੇ ਲਓ ਜੀ, ਹੁਣ ਆਪਾਂ ਤੇਲ ਲੈਂਦੇ ਆ। ਚਲੋ ਜੀ, ਚਲੋ ਜੀ, ਆਜੋ ਹੁਣ ਆਪਾਂ ਟੇਕਦੇ ਮੱਥਾ। ਚਲੋ ਜੀ, ਕਹਿੰਦੇ ਬੁੱਢੜ ਸ਼ਾਹ ਦੇ ਦਰਬਾਰ ਤੇ ਬੱਕਰੀਆਂ ਚਾਰਦੇ ਸੀ ਸ਼ੇਰ ਬਣ ਕੇ। ਚਲੋ ਜੀ, ਕਰੋ ਦਰਬਾਰ ਦੇ ਦਰਸ਼ਨ ਜੀ। ਧੰਨ ਧੰਨ ਬਾਬਾ ਬੁੱਢਾ ਸ਼ਾਹ ਜੀ ਮਹਾਰਾਜ। ਚਲੋ ਜੀ, ਜੈ ਹੋ। ਚਲੋ ਜੀ, ਕਰਾਉਂਦੇ ਤੁਹਾਨੂੰ ਦਰਸ਼ਨ ਜੀ। ਤੇ ਲਓ ਜੀ, ਜੈ ਹੋ, ਜੈ ਹੋ। ਤੇ ਲੋ ਜੀ, ਉੱਤੇ ਹੁਣ ਪਾਈਏ ਆਪਾਂ ਤੇਲ। ਜੈ ਲਿਆਓ। ਚਲੋ ਜੀ, ਕਰੋ ਦਰਸ਼ਨ ਜੀ।
Baba Budhan Shah ji ਨੇ ਵੇਟ ਕੀਤੀ ਸੀ ਕਿ ਗੁਰੂ ਨਾਨਕ ਦੇਵ ਜੀ ਛੇਵੇਂ ਜਾਮੇ ਚ ਆਊਗੇ ਤਾਂ ਦੁੱਧ ਛਕੂਗਾ।
ਕਹਿੰਦੇ ਬਾਬਾ ਜੀ ਨੇ ਫਿਰ ਕਹਿੰਦੇ ਉਹਨਾਂ ਦੀ ਛੇਵੇਂ, ਜਿਹੜੇ ਛੇਵੇਂ ਪਾਤਸ਼ਾਹ ਆਏ ਸੀ ਨਾ, ਉਹ ਪੇਟ ਕੀਤੀ ਉਹਨਾਂ ਨੇ।
ਤੇ ਬਾਬਾ ਬੁੱਢਣ ਸ਼ਾਹ ਜੀ ਨੇ ਵੇਟ ਕੀਤੀ ਸੀ ਕਿ ਗੁਰੂ ਨਾਨਕ ਦੇਵ ਜੀ ਕਦੋਂ ਛੇਵੇਂ ਜਾਮੇ ਚ ਆਊਗੇ ਤਾਂ ਦੁੱਧ ਛਕੂਗੇ।
ਤੇ ਲੋ ਜੀ ਸੰਗਤ, ਦੇਖੋ ਕਿੰਨਾ ਸੋਹਣਾ ਦਰਬਾਰ ਲੱਗਦਾ ਪਿਆ। ਉੱਪਰ ਸਾਈਂ ਬਾਬਾ ਬੁੱਢਣ ਸ਼ਾਹ ਜੀ ਲਿਖਿਆ ਆ ਤੇ ਇਹ ਉਹਨਾਂ ਦੀ ਦਰਗਾਹ ਵਾ। ਤੇ ਬਾਕੀ ਤੁਹਾਨੂੰ ਚਿੱਤਰ ਦੇ ਤੌਰ ਤੇ ਵੀ ਦੇਖਣ ਨੂੰ ਮਿਲੂਗਾ ਉਹ ਸਾਈਂ ਬਾਬਾ ਬੁੱਢਣ ਸ਼ਾਹ ਜੀ, ਜਿਵੇਂ ਕਿ ਸ਼ੇਰ ਬਣ ਕੇ ਬੱਕਰੀਆਂ ਚਾਰਦੇ ਸੀ, ਨਾਲ ਉਹਨਾਂ ਦਾ ਇੱਕ ਡੋਗੀ ਵੀ ਆ। ਤੇ ਅੱਗੇ ਜਾ ਕੇ ਦੇਖੀਏ ਤੁਹਾਨੂੰ ਹਰ ਤਰ੍ਹਾਂ ਦੇ ਮਤਲਬ ਜੋ ਵੀ ਇਤਿਹਾਸ ਤੁਹਾਨੂੰ ਇੱਦਾਂ ਕੰਧਾਂ 'ਤੇ ਲਿਖਿਆ ਜਾਂ ਚਿੱਤਰ ਦੇ ਥਰੂ ਦੇਖਣ ਨੂੰ ਮਿਲੂਗਾ। ਬਾਕੀ ਧੂਣਾ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਲਓ ਜੀ, ਕਰੋ ਦਰਸ਼ਨ ਤੇ ਦੇਖੋ ਜੀ ਧੂਣਾ ਸਾਹਿਬ। ਤੇ ਬਾਕੀ ਤੁਸੀਂ ਦੇਖੋ ਜੀ ਕਿੰਨਾ ਜ਼ਿਆਦਾ ਇਹ ਇਤਿਹਾਸਕ ਚੀਜ਼ਾਂ ਵਾ। ਤੇ ਇੱਧਰਲੀ ਸਾਈਡ ਵੀ ਪਿੱਛੇ ਦਰਗਾਹ ਵਾ ਨੀਚੇ। ਤੇ ਬਾਕੀ ਤੇ ਇਹ ਜਿਹੜੇ ਸੇਵਾਦਾਰ ਜੀ ਸੀ, ਜਿਹੜੇ ਸੇਵਾ ਸੁਵਾ ਕਰਦੇ ਸੀ, ਉਹਨਾਂ ਦੀ ਦਰਗਾਹ ਬਣਾਈ ਹੋਈ ਹੈ ਪਿੱਛੇ। ਤੇ ਬਾਕੀ ਸਾਹਮਣੇ ਦਰਬਾਰ ਦੇਖੋ ਬਹੁਤ ਸੋਹਣਾ ਲੱਗਦਾ ਪਿਆ ਵਾ। ਤੇ ਜੇ ਆਪਾਂ ਉੱਧਰੋਂ ਦੀ ਵੀ ਤੁਹਾਨੂੰ ਦਰਸ਼ਨ ਕਰਾਏ, ਸਾਹਮਣੇ ਤੁਹਾਨੂੰ ਇੱਧਰ ਸਾਈਡ ਦੀ ਵੀ ਦਰਸ਼ਨ ਕਰਾਉਂਦੇ ਆ। ਤੇ ਲੋ ਜੀ ਦਰਬਾਰ ਦੇਖੋ ਜੀ, ਤੇ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਵਾ ਇਹ।
ਨਾਮ ਜਪਦੇ ਨੂੰ ਤੇ ਬੱਕਰੀਆਂ ਛੇ ਪੁੱਤਾਂ ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਬਾਬਾ ਜੀ ਦੀਆਂ ਇਹ ਬੱਕਰੀਆਂ 775 ਵਰਸ ਲਵੇਰੀਆਂ ਰਹੀਆਂ। ਇਹਨਾਂ ਬੱਕਰੀਆਂ ਨੂੰ ਸ਼ੇਰ ਤੇ ਕੁੱਤਾ ਇਹਨਾਂ ਜੰਗਲਾਂ ਵਿੱਚ
775 ਸਾਲ ਬੱਕਰੀਆਂ ਚੱਲ
ਬਾਬਾ ਜੀ ਦੀਆਂ ਇਹ ਬੱਕਰੀਆਂ 775।
ਤੇ ਲੋ ਜੀ ਸੰਗਤ, ਬਾਕੀ ਤੁਹਾਨੂੰ ਪੂਰਾ ਇਤਿਹਾਸ ਤੇ ਬਾਬਾ ਜੀ ਦੱਸਦੇ ਪਏ ਆ ਤੇ ਬਾਕੀ ਉਹਨਾਂ ਤੋਂ ਤੁਹਾਨੂੰ ਪੂਰਾ ਇਤਿਹਾਸ ਜਾਣੂ ਕਰਾਉਂਦੇ ਆ। ਵੀਡੀਓ ਨਾਲ ਬਣੇ ਰਹੋ ਜੀ।
ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਸਾਡੀ ਰੱਖੀ ਵੀ ਅਮਾਨਤ ਦਿਓ। ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਵਿੱਚੋਂ 121 ਸਾਲ ਬਾਅਦ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ। ਆਖੋ ਸਤਨਾਮ।
ਵਾਹਿਗੁਰੂ।
ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਬਾਬਾ ਬੁੱਢਣ ਸ਼ਾਹ ਨੇ ਛਕਾਇਆ। ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰ ਕੇ ਦੁੱਧ ਛਕੇ। ਦੁੱਧ ਛਕਣ ਤੋਂ ਬਾਅਦ ਜਿੰਦਵਲੀ ਨਾਂ ਦੇ ਸਥਾਨ ਤੇ ਇੱਕ ਬਿਰਧਾ ਬ੍ਰਾਹਮਣੀ ਮਾਈ ਦੀ ਮਰੀ ਹੋਈ ਗਊ ਨਿੰਮ ਦੀ ਛੜੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰ ਦਿੱਤੀ। ਜਦੋਂ ਇਸ ਬਾਰੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਨਾਰਾਜ਼ ਹੋ ਕੇ ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਵਿੱਚ ਰਹਿ ਕੇ ਕਰਾਮਾਤ ਦਿਖਾਣੀ ਕਹਿਰ ਦੇ ਬਰਾਬਰ ਹੈ। ਹੁਣ ਇਸ ਗਊ ਦੇ ਬਦਲੇ ਜਾਂ ਦੁਨੀਆ ਤੁਸੀਂ ਛੱਡੋ ਤੇ ਅਸੀਂ ਛੱਡਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਇਹ ਬਚਨ ਸੁਣਦੇ ਹੋਏ ਬਾਬਾ ਗੁਰਦਿੱਤਾ ਜੀ ਆਪ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਇਸ ਜਗ੍ਹਾ ਤੇ ਬੈਠ ਕੇ ਤੁਸੀਂ ਬਹੁਤ ਦੇਰ ਨਾਮ ਜਪਿਆ, ਜਗ੍ਹਾ ਪਵਿੱਤਰ ਹੋ ਚੁੱਕੀ ਹੈ, ਸਾਨੂੰ ਪਿਤਾ ਜੀ ਵੱਲੋਂ ਸਰੀਰ ਛੱਡਣ ਦਾ ਹੁਕਮ ਹੋਇਆ ਹੈ, ਇਸ ਕਰਕੇ ਤੁਸੀਂ ਇਹ ਜਗ੍ਹਾ ਸਾਨੂੰ ਦੇ ਦਿਓ ਤੇ ਆਪਣੇ ਡੇਰੇ ਥੋੜ੍ਹੇ ਜਿਹੇ ਅੱਗੇ ਲੈ ਜਾਓ। ਇਹ ਸੁਣ ਕੇ ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਹੁਕਮ ਵੀ ਤੁਹਾਡਾ, ਇਹ ਜਗ੍ਹਾ ਵੀ ਤੁਹਾਡੀ, ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਪਾਤਸ਼ਾਹ, ਤੁਸੀਂ ਵਰਾਂ ਦੇ ਦਾਤੇ, ਸੰਗਤਾਂ ਨੇ ਕਰਨਾ ਤੁਹਾਡੇ ਕੋਲੋਂ ਵਰ ਲੈ ਕੇ ਇੱਥੋਂ ਹੀ ਵਾਪਸ ਮੁੜ ਜਾਣਾ, ਸਾਡੇ ਕੋਲ ਇਸ ਵਾਸਤੇ ਕੌਣ ਆਵੇਗਾ? ਇਹ ਸੁਣ ਕੇ ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਜਾਓ, ਯਾਤਰਾ ਸਫਲ ਉਸੇ ਦੀ ਹੋਊਗੀ ਜਿਹੜਾ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰੇਗਾ, ਜਿਹੜਾ ਤੁਹਾਡੇ ਨਾ ਜਾਊ ਉਹਦੀ ਯਾਤਰਾ ਸਫਲ ਨਹੀਂ ਹੋਇਆ ਕਰੇਗੀ। ਸੋ ਬਾਬਾ ਜੀ ਦਾ ਹੁਕਮ ਮੰਨਦੇ ਹੋਏ ਸਾਈਂ ਜੀ ਬੱਕਰੀਆਂ ਛੇ ਸੱਤਾਂ ਲੈ ਕੇ ਇੱਥੇ ਆ ਗਏ। ਪਿਛਲੇ ਸਥਾਨ ਤੇ ਬਾਬਾ ਗੁਰਦਿੱਤਾ ਜੀ 25 ਸਾਲ ਦੀ ਉਮਰ ਪੂਰੀ ਕਰਦੇ ਹੋਏ ਉਹੀ ਲੰਬੀ ਛੜੀ ਸਰਾਣੇ ਗੱਡ ਕੇ ਆਪ ਜੋਤੀ ਜੋਤ ਸਮਾ ਗਏ। ਇੱਥੇ ਆ ਕੇ ਬਾਬਾ ਜੀ ਨੇ ਸਿਰਫ ਤੇਰਾਂ ਦਿਨ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਐਸੇ ਸਥਾਨ ਤੇ ਜੋਤੀ ਜੋਤ ਸਮਾ ਗਏ। ਉਹਨਾਂ ਦੀ ਇਹ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ, ਆਪਣੇ ਹੱਥੀਂ ਮਾਲਾ ਭੇਂਟ ਕੀਤਾ, ਅਰਦਾਸ ਕੀਤੀ ਤੇ ਵਰਦਾਨ ਬਖਸ਼ਿਆ, ਸਾਈਂ ਜੀ ਜਿਹੜੀ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਵੇਗੀ ਜਦੋਂ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰਨਗੀਆਂ। ਸੋ ਸਾਧ ਸੰਗਤ ਜੀ, ਇਹ ਸੀ ਬਾਬਾ ਜੀ ਦਾ ਇਤਿਹਾਸ। ਬਾਕੀ ਆਈਆਂ ਸੰਗਤਾਂ ਨੂੰ ਇੱਕ ਬੇਨਤੀ ਕਰਦੀ ਹੈ ਕਿ ਬਾਬੇ ਦਾ ਕੋਈ ਵੀ ਸੇਵਾਦਾਰ ਬਾਹਰ ਪਿੰਡਾਂ 'ਚ ਕਿਸੇ ਵੀ ਕਿਸਮ ਦੀ
ਤੇ ਬਾਬਾ ਜੀ ਉਹੀ ਕਥਾ ਸੁਣਾ ਰਹੇ ਸੀ ਤੇ ਜਿਹੜੀ ਕਿ ਮੈਂ ਤੁਹਾਨੂੰ ਦੱਸੀ ਮਰਦਾਨਾ ਜੀ ਔਰ ਗੁਰੂ ਨਾਨਕ ਦੇਵ ਜੀ ਦੀ। ਤੇ ਇਹ ਸੀ ਦਰਬਾਰ ਬਾਬਾ ਬੁੱਢਣ ਸ਼ਾਹ ਜੀ ਦਾ। ਤੇ ਇੱਥੇ ਆਉਣ ਤੋਂ ਬਿਨਾਂ ਤੁਹਾਡੀ ਕੀਰਤਪੁਰ ਸਾਹਿਬ ਦੀ ਜਿਹੜੀ ਯਾਤਰਾ ਉਹ ਸਫਲ ਨਹੀਂ ਹੁੰਦੀ। ਤੇ ਚਲੋ ਹੁਣ ਲੰਗਰ ਛਕ ਲਈਏ ਪਹਿਲਾਂ, ਫਿਰ ਅੱਗੇ ਦੀ ਯਾਤਰਾ ਸ਼ੁਰੂ ਕਰਦੇ ਹਾਂ। ਲਓ ਜੀ, ਤੇ ਲੰਗਰ ਛਕੋ। ਸਰਗਮ ਦੇ ਫੇਵਰੇਟ ਚਾਵਲ ਕੜ੍ਹੀ। ਤੇ ਇਹ ਸੀਗੀ ਦਰਗਾਹ ਬਾਬਾ ਬੁੱਢਣ ਸ਼ਾਹ ਜੀ ਦੀ। ਤੇ ਇਸ ਤੋਂ ਬਾਅਦ ਅਸੀਂ ਹੁਣ ਚੱਲੇ ਹਾਂ ਬਾਬਾ ਗੁਰਦਿੱਤਾ ਜੀ ਦੇ। ਚੱਲਦੇ ਹਾਂ ਤੇ ਦਰਸ਼ਨ ਕਰਵਾਉਂਦੇ ਹਾਂ। ਬਿਲਕੁਲ ਲਾਗੇ ਹੀ ਆ, ਥੋੜੀ ਦੂਰ ਤੇ ਹੀ ਹੈ, ਮਤਲਬ ਬਿਲਕੁਲ ਲਾਗੇ ਹੀ ਹੈ, ਜਿੱਦਾਂ ਕਿਲੋਮੀਟਰ ਦੂਰੀ ਤੇ ਹੀ ਆ। ਤੇ ਚੱਲਦੇ ਹਾਂ, ਜਿੱਦਾਂ ਜਿੱਦਾਂ ਯਾਤਰਾ ਸਫਲ ਹੁੰਦੀ ਉਦਾਂ ਉਦਾਂ ਅਸੀਂ ਜਾਂਦੇ ਹਾਂ ਤੇ ਤੁਹਾਨੂੰ ਵੀ ਉਹਦੇ ਦਰਸ਼ਨ ਕਰਾਉਂਦੇ ਹਾਂ। ਚਲੋ। ਇੱਕੋ ਹੀ ਰੋਡ ਦੇ ਉੱਤੇ ਆ ਬਾਬਾ ਗੁਰਦਿੱਤਾ ਜੀ ਤੇ ਬਾਬਾ ਬੁੱਢਣ ਜੀ ਦੀ ਦਰਗਾਹ।
ਤੇ ਇਧਰਲੇ ਪਾਸੇ ਦਰਗਾਹ ਤੇ ਇਧਰਲੇ ਪਾਸੇ ਧੰਨ ਧੰਨ ਬਾਬਾ ਗੁਰਦਿੱਤਾ ਜੀ। ਬਿਲਕੁਲ ਲਾਗੇ ਲਾਗੇ ਹੀ ਆ, ਜਿੱਦਾਂ ਇਹ ਰੋਡ ਤੇ ਉਹ ਸਾਹਮਣੇ ਵਾਲਾ ਰੋਡ ਉੱਧਰ ਚੱਲ ਜਾਂਦਾ ਬਾਬਾ ਬੁੱਢਣ ਜੀ ਦੇ, ਔਰ ਇਹ ਰੋਡ ਬਾਬਾ ਗੁਰਦਿੱਤਾ ਜੀ ਦੇ। ਤੇ ਨਾਲ ਨਾਲ ਨਹਿਰ ਵਗਦੀ ਪਈ। ਕਾਫੀ ਉਚਾਈ ਤੇ ਹੈ ਨਾ। ਓਹੋ ਹੋ, ਧੁੰਦ। 11, 11:30 ਦਾ ਟਾਈਮ ਹੋ ਗਿਆ, ਬਟ ਅੱਜ ਧੁੰਦ ਕਹਿੰਦੀ ਅੱਜ ਮੈਂ ਹੀ ਮੈਂ ਆ। ਕੱਲ ਦਿਨ ਬਹੁਤ ਸੋਹਣਾ ਨਿਕਲਿਆ ਸੀ ਤੇ ਬਟ ਅੱਜ ਧੁੰਦ ਨੇ ਐਨ ਪੂਰੇ ਨਜ਼ਾਰੇ ਬੰਨੇ ਪਏ ਆ। ਤੇ ਚਲੋ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦਾ। ਦੇਖ ਕਿੰਨੀ ਸੋਹਣੀ ਹੈ ਨਾ। ਚਲੋ ਪਾਰਕਿੰਗ ਲਾਈਏ ਤੇ ਚੱਲੀਏ। ਬਾਜ਼ਾਰ ਤੇ ਗੁਰਦੁਆਰੇ ਦੇ ਬਾਹਰ ਬਾਜ਼ਾਰ ਸਜਿਆ, ਲੋੜ ਮੁਤਾਬਿਕ ਜਿਹੜਾ ਕੋਈ ਕਿਸੇ ਨੇ ਸਮਾਨ ਲੈਣਾ ਲੈ ਸਕਦਾ। ਸਾਹਮਣੇ ਲਿਖਿਆ ਹੈ ਇਤਿਹਾਸ। ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਵੱਡੇ ਪੁੱਤਰ ਸੀਗੇ ਬਾਬਾ ਗੁਰਦਿੱਤਾ ਜੀ। ਤੇ ਚੱਲਦੇ ਹਾਂ ਹੁਣ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਤੇ ਇਹ ਗੱਲ ਕਹੀ ਜਾਂਦੀ ਆ ਕਿ ਇੱਥੇ ਮਤਲਬ ਕਿ ਤੁਸੀਂ ਜੋ ਵੀ ਵਿਸ਼ ਮੰਗਦੇ ਆ ਉਹ ਤੁਹਾਡੀ ਪੂਰੀ ਹੁੰਦੀ ਆ। ਚਲੋ ਚੱਲਦੇ ਹਾਂ ਹੁਣ। ਜੋ ਵੀ ਵਰ ਮੰਗਦੇ ਆ ਇਸ ਜਗ੍ਹਾ ਤੇ ਕਹਿੰਦੇ ਪੂਰਾ ਹੁੰਦਾ।
ਬੇਸ਼ੱਕ ਅਰਸ਼ ਤੇ ਫਰਸ਼ ਬਣ ਜਾਣ ਕਾਗਜ਼, ਇਹਨਾਂ ਉੱਤੇ ਨਾ ਪੂਰੀ ਲਖਾਈ ਹੋਵੇ। ਮਾਤ ਲੋਕ ਤੇ ਦਿਸਣਾ ਭਾਵੇਂ ਇਹਨਾਂ ਦੀ ਕਲਮ ਬਣਾਈ ਹੋਵੇ, ਅਲਮ ਸਦਾ ਨਾ ਉਸ ਦੀ ਸਿਫਤ ਮੁੱਕੇ, ਜਿਹਦੀ ਦਾਤੇ ਨੇ ਸਿਫਤ ਕਰਾਈ ਹੋਵੇ, ਜਿਹਦੀ ਦਾਤੇ
ਤੇ ਨਾਨਕ ਪਿੱਛੇ ਬਣਿਆ।
ਪ੍ਰਸ਼ਾਦ ਲੈ ਲਈਏ।
ਮਾਤਾ ਗੁਜਰੀ ਪਿਤਾ ਸਤਿਗੁਰੂ ਦੇ
ਜਾਲ ਮਸਾਵੇ ਤੜਿਆ।
ਤੇ ਆ ਗੁਰਦੁਆਰਾ ਗੁਰਦਿੱਤਾ ਜੀ।
ਆਇਆ ਕਰਦੇ ਅਕਬਰਾ ਤੋੜਨ ਜ਼ੁਲਮ ਜੰਜੀਰਾਂ।